ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਪੱਟੀ ਵਾਲੇ ਕਮੀਜ਼ ਦੀ ਕਟਿੰਗ ਲੈ ਕੇ ਆਏ ਆ ਜੀ। ਇਹ ਗਲ ਤੇ ਹੀ ਪੱਟੀ ਲੱਗੀ ਹੋਈ ਹੈ ਜੀ, ਘੇਰੇ ਤੇ ਹੀ ਪੱਟੀ ਲੱਗੀ ਹੋਈ ਹੈ ਜੀ। ਕਿਵੇਂ ਆਪਾਂ ਸੈੱਟ ਕਰਨਾ, ਕਿਵੇਂ ਆਪਾਂ ਲੰਬਾਈ ਪੂਰੀ ਕਰਨੀ ਹੈ, ਸਭ ਕੁਝ ਦੱਸਾਂਗੇ ਜੀ। ਚਲੋ ਆਪਾਂ ਕਟਿੰਗ ਕਰਦੇ ਹਾਂ ਜੀ। ਇਹ ਕਮੀਜ਼ ਦਾ ਨਾਪ ਹੀ ਲਿਖਿਆ ਹੋਇਆ, ਲੰਬਾਈ ਹੈਗੀ 42 ਇੰਚ, ਘੇਰਾ 21 ਇੰਚ, ਛਾਤੀ 20.5 ਹੈ ਜੀ, ਕਮਰ 18, ਹਿੱਪ 21.5 ਹੈ ਜੀ। ਠੀਕ ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ ਸਾਰੀ ਕਟਿੰਗ ਕਰਾਂਗੇ ਜੀ ਆਪਾਂ। ਠੀਕ ਹੈ ਜੀ। ਚਲੋ ਆਪਾਂ ਦੇਖਦੇ ਕਿਵੇਂ ਕਟਿੰਗ ਕਰਨੀ ਕਮੀਜ਼ ਦੀ। ਇਹ ਜੀ ਪੱਟੀ ਲੱਗੀ ਹੋਈ ਕਮੀਜ਼ ਦੀ ਇਹ ਲੰਬਾਈ ਚੈੱਕ ਕਰਾਂਗੇ ਜੀ ਆਪਾਂ, ਕਿੰਨੀ ਲੰਬਾਈ ਹੈ ਜੀ ਪੂਰੀ ਪੱਟੀ ਜੇ ਪੱਟੀ ਤੱਕ ਜੀ। ਗਲ ਤੋਂ ਲੈ ਕੇ ਘੇਰੇ ਤੱਕ ਲੰਬਾਈ ਚੈੱਕ ਕਰਾਂਗੇ ਜੀ। 45 ਇੰਚ ਬਣਦੀ ਹੈ, ਆਪਾਂ ਨੂੰ 42 ਇੰਚ ਹੀ ਚਾਹੀਦੀ ਹੈ ਜੀ। ਠੀਕ ਹੈ। ਇੱਧਰ ਦੇਖੋ, ਪੱਟੀ ਤੋਂ ਲੈ ਕੇ ਘੇਰੇ ਤੱਕ ਜਿਹੜੀ ਪੱਟੀ ਲੱਗੀ ਹੋਈ ਹੈ 45 ਇੰਚ ਲੰਬਾਈ ਹੈ ਜੀ। ਆਪਾਂ ਨੂੰ ਤਿਆਰ ਲੰਬਾਈ 42 ਇੰਚ ਚਾਹੀਦੀ ਹੈ ਜੀ। ਠੀਕ ਹੈ ਜੀ। ਕਿਵੇਂ ਸੈੱਟ ਕਰਨਾ? ਜੇ ਤਾਂ ਆਪਾਂ ਹੇਠਾਂ ਸੈੱਟ ਕਰਦੇ ਹਾਂ ਜੀ, ਘੇਰੋਂ ਰੱਖਦੇ ਹਾਂ ਜੀ, 1 ਇੰਚ ਫਾਲਤੂ ਰੱਖਦੇ ਹਾਂ, ਲੰਬਾਈ ਨਾਲੋਂ 1 ਇੰਚ ਫਾਲਤੂ ਰੱਖਣਾ ਜੀ ਆਪਾਂ ਨੇ ਕੱਪੜਾ ਕਟਿੰਗ ਵਾਸਤੇ, ਤਾਂ ਕਿ ਮੋਢਿਆਂ ਦੀ ਕਾਟ 'ਚ ਆ ਸਕੇ। ਠੀਕ ਹੈ ਜੀ। 1 ਇੰਚ ਵੱਧ ਰੱਖ ਕੇ ਕੱਟ ਦੇ ਕਟਿੰਗ ਕਰਦੇ ਤਾਂ ਥੋੜੀ ਪੱਟੀ ਵਿੱਚ ਆਉਂਦੀ ਹੈ ਜੀ ਇਹ। ਠੀਕ ਹੈ ਜੀ। ਜੇ ਪੱਟੀ ਇੱਥੇ ਤੱਕ ਵਿੱਚ ਆਉਂਦੀ ਹੈ ਜੀ, ਜੇ ਆਪਾਂ ਇਹਨਾਂ ਅਕੋਰਡਿੰਗ ਚੱਲਦੇ ਜੀ, ਗਲਾ ਰੱਖਦੇ ਹਾਂ ਜੀ ਆਪਾਂ 7 ਇੰਚ, ਮੰਨ ਲਓ ਗਲਾ ਰੱਖਦੇ 6.5 ਤਿਆਰ ਰਹਿ ਜਾਂਦਾ ਜੀ। 7 ਇੰਚ ਗਲਾ ਪਾਉਣੇ ਜੇ ਪੱਟੀ ਬਿਲਕੁਲ ਹੀ ਘੱਟ ਰਹਿੰਦੀ ਹੈ ਇੱਥੇ ਹੇਠਾਂ। ਇਹ ਫਰੰਟ ਦੀ ਪੱਟੀ ਹੋਊਗੀ ਬਿਲਕੁਲ ਹੀ 6.5 ਇੰਚ ਦੀ ਰਹਿੰਦੀ ਹੈ ਜੀ। ਉਹ ਦੇਖਦੇ ਹਾਂ ਜੀ ਆਪਾਂ। ਹੁਣ ਆਪਾਂ ਕਮੀਜ਼ ਦਾ ਪੂਰਾ ਹੀ ਕੱਪੜਾ ਨਾਪ ਲੈਂਦੇ ਜੀ ਮੂਹਰਲੇ ਪੱਲੇ ਦਾ, ਵੀ ਕਿੰਨਾ ਕੱਪੜਾ ਹੈ ਸਾਰਾ ਹੀ। ਇਹ ਟੋਟਲੀ ਕੱਪੜਾ 48 ਇੰਚ ਬਣਦਾ ਹੈ ਜੀ। ਤੇ ਆਪਾਂ ਨੇ ਕਰਨਾ ਕੀ ਆ, ਹੁਣ ਜਿਹੜੀ ਪੱਟੀ ਹੈ ਇਹੀ ਚੱਕ ਕੇ ਉੱਪਰ ਰੱਖਣੀ ਹੈ ਜੀ ਪੱਟੀ ਵਾਲਾ। ਠੀਕ ਹੈ ਜੀ। ਕਿਉਂਕਿ ਆਪਾਂ ਜਿਹੜੀ ਇੱਧਰਲੀ ਫਰੰਟ ਦੀ ਹੈ ਜੇ ਗਲ ਦੀ ਪੱਟੀ ਹੈ ਤਾਂ ਛੇੜ ਨਹੀਂ ਸਕਦੇ, ਨਾ ਪੱਟ ਸਕਦੇ ਆ ਜੀ, ਕਿਉਂਕਿ ਹੇਠਾਂ ਫਲਾਵਰ ਆਉਣੇ ਆ ਜੀ। ਇਹ ਬਿਲਕੁਲ ਸੈੱਟ ਹੋਇਆ ਹੋਇਆ ਜੀ। ਆਪਾਂ ਇਹਨੂੰ ਪੱਟੀ ਨੂੰ ਚੱਕ ਕੇ ਘੇਰੇ ਵਾਲੀ ਚੱਕ ਕੇ ਉੱਪਰ ਕਰਾਂਗੇ ਜੀ ਆਪਾਂ। ਜੀ ਹੁਣ ਪੱਟੀ ਦੇ ਥੋੜਾ ਜਿਹਾ ਉੱਪਰ ਹੋਰ ਚੱਕ ਕੇ 1.25 ਇੰਚ ਦਾ ਆਪਾਂ ਨੇ ਫਰਕ ਪਾਇਆ ਏ ਪੱਟੀ ਤੋਂ, ਉਹਦੇ ਅਕੋਰਡਿੰਗ ਆਪਾਂ ਨਾਪ ਲਵਾਂਗੇ। ਨਾਪ ਕਿੰਨਾ ਲੈਣਾ ਜੀ ਹੁਣ ਆਪਾਂ ਨੇ? ਹੁਣ ਆਪਾਂ ਪੱਟੀ ਚੱਕ ਕੇ ਉੱਪਰ ਲਾਉਣੀ ਹੈ ਜੀ। ਪਹਿਲਾਂ ਤਾਂ ਮੈਂ ਕਿਹਾ ਸੀ ਵੀ 1 ਇੰਚ ਰੱਖਣਾ ਜੀ, ਘੇਰਾ ਬਣਿਆ ਤਿਆਰ ਹੋਵੇ ਤਾਂ 1 ਇੰਚ ਲੰਬਾਈ ਵੱਧ ਰੱਖਣੀ ਹੈ ਜੀ। ਹੁਣ ਆਪਾਂ ਨੇ 2 ਇੰਚ ਰੱਖਣੀ, ਕਿਉਂਕਿ ਪੱਟੀ ਮੋੜ ਕੇ ਪੱਟੀ ਉੱਪਰ ਲਾਉਣੀ ਹੈ ਜੀ ਨਾ। ਇਸ ਕਰਕੇ 42 ਤਿਆਰ ਸੀ, ਆਪਾਂ 44 ਇੰਚ ਕਟਿੰਗ ਕਰਾਂਗੇ ਆਪਾਂ ਜੀ ਸੂਟ ਦੀ। ਠੀਕ ਹੈ ਜੀ। 44 ਇੰਚ ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਾ ਲਾਂਗੇ। 44 ਇੰਚ ਹੀ ਕਟਿੰਗ ਕਰਾਂਗੇ, ਇੱਥੇ ਹੀ ਫੋਲਡ ਕਰਕੇ ਜਿਹੜੀ ਪੱਟੀ ਪੱਟ ਕੇ ਉੱਪਰ ਲੱਗਣੀ ਹੈ ਜੀ ਫਿਰ, ਤਾਂ ਕਿ ਆਪਣੀ ਜਿਹੜੀ ਫਰੰਟ ਦੀ ਪੱਟੀ, ਗਲ ਦੀ ਪੱਟੀ ਸਹੀ ਆ ਸਕੇ। ਜੇ ਆਪਾਂ ਇੱਥੋਂ ਲਾਉਣੇ ਆ ਜਾਂ ਦੇਖੋ 7 ਇੰਚ ਦੀ ਕਟਿੰਗ ਕਰਕੇ ਆਪਾਂ 6.5 ਤਿਆਰ ਹੋ ਜਾਊਗਾ ਜੀ, ਤਾਂ 9.5 9.75 ਇੰਚ ਪੱਟੀ ਬਚਦੀ ਹੈ ਜੀ। ਇਹ ਬਿਲਕੁਲ ਠੀਕ ਹੈ ਜੀ। ਚਲੋ ਭਾਈ ਇਹ ਅਕੋਰਡਿੰਗ ਹੀ ਆਪਾਂ ਕਟਿੰਗ ਕਰਦੇ ਹਾਂ ਜੀ।
ਇਹ ਬਾਹਾਂ ਤੇ ਵੀ ਬਾਰਡਰ ਹੈ ਜੀ, ਪਿਛਲੇ ਪੱਲੇ ਤੇ ਨਹੀਂ ਹੈਗਾ ਬਾਰਡਰ, ਬਾਹਾਂ ਬਾਹਾਂ ਤੇ ਬਾਰਡਰ। ਆਪਾਂ ਨੇ ਕੀ ਕਰਨਾ, ਆਪਾਂ ਨੇ ਕਟਿੰਗ ਕਰ ਲੈਣੀ, ਮੂਹਰਲਾ ਪਿਛਲਾ ਪੱਲਾ ਅੱਡ ਅੱਡ ਕਰ ਲੈਣਾ ਇਦਾਂ ਹੀ, ਜਿੱਥੇ ਆਪਾਂ ਨਪਿਆ ਹੋਇਆ ਜੀ ਉਹਦੇ ਅਕੋਰਡਿੰਗ ਆਪਾਂ ਕਟਿੰਗ ਕਰ ਲਾਂਗੇ ਜੀ। ਠੀਕ ਹੈ, ਬਾਹਾਂ ਦੇ ਸੈਂਟਰ ਚੋਂ ਕੱਟ ਦਾਂਗੇ ਜਿੱਥੇ ਬਾਰਡਰ ਹੈ ਜੀ ਆਪਣਾ। ਅਗਲਾ ਪਿਛਲਾ ਪੱਲਾ ਬਿਲਕੁਲ ਅੱਡ ਕਰ ਦਾਂਗੇ ਆਪਾਂ। ਠੀਕ ਹੈ, ਹੁਣ ਆਪਾਂ ਨੇ ਕੀ ਕਰਨਾ, ਆਪਾਂ ਨੇ ਮੁਰਲਾ ਪੱਲਾ ਆਪਾਂ ਫੋਲਡ ਕਰ ਲਾਂਗੇ ਸਾਰਾ। ਫੋਲਡ ਕਿਵੇਂ ਕਰਨਾ ਹੈ, ਜਿੱਥੇ ਪੱਟੀ ਲੱਗੀ ਹੋਈ ਹੈ ਉਹਦਾ ਸੈਂਟਰ ਲੈ ਕੇ ਇੱਕ ਟੱਕ ਲਾ ਲਾਂਗੇ ਜੀ ਆਪਾਂ ਕਮੀਜ਼ ਦੇ। ਪੱਟੀ ਲੱਗੀ ਹੈ, ਸੈਂਟਰ ਲੈ ਕੇ ਇੱਕ ਕਮੀਜ਼ ਦੇ ਟੱਕ ਲਾ ਲਾਂਗੇ ਜੀ ਆਪਾਂ ਇੱਕ। ਠੀਕ ਹੈ, ਇਹਦੇ ਅਕੋਰਡਿੰਗ ਹੀ ਆਪਾਂ ਫੋਲਡ ਕਰਾਂਗੇ ਕੱਪੜੇ ਨੂੰ। ਆਪਾਂ ਨੇ ਕਮੀਜ਼ ਦਾ ਮੂਹਰਲਾ ਪੱਲਾ ਲਾ ਲਿਆ ਸੀਗਾ, ਜਿਹੜੀ ਉੱਪਰਲੀ ਲੰਬਾਈ ਫਾਲਤੂ ਕੱਪੜਾ ਸੀਗਾ ਕਮੀਜ਼ ਦਾ ਉਹ ਆਪਾਂ ਨੇ ਕਟਿੰਗ ਕਰਤਾ। ਠੀਕ ਹੈ ਜੀ, ਤੇ ਇੱਥੇ ਦੇਖੋ ਲੰਬਾਈ ਜਿਹੜੀ ਇਹਨੇ ਪੱਟੀ ਲਾਉਣੀ ਇਹ ਲਾਈ ਨਹੀਂ ਹੈਗੀ, ਇਹ ਪੱਟੀ ਉਦੋਂ ਲਾਉਣੀ ਜਦੋਂ ਪੂਰਾ ਕਮੀਜ਼ ਤਿਆਰ ਹੋ ਗਿਆ, ਉਦੋਂ ਪੱਟ ਕੇ ਪੱਟੀ ਉੱਪਰ ਕਰ ਦੇਣੀ ਜੀ ਆਪਾਂ ਨੇ ਲੰਬਾਈ ਪੂਰੀ ਕਰਕੇ। ਕਈ ਵਾਰ ਕਮੀਜ਼ ਘੱਟ ਵੱਧ ਹੋ ਜਾਂਦਾ ਸਿਲਾਈ ਵਿੱਚ। ਠੀਕ ਹੈ ਜੀ, ਉਦੋਂ ਪੱਟੀ ਪੱਟ ਕੇ ਆਪਾਂ ਨੇ ਉੱਪਰ ਕਰ ਦੇਣੀ, ਜਿੰਨੀ ਲੰਬਾਈ ਹੋ ਗਈ ਉੱਥੇ ਪੱਟੀ ਲਾ ਲੈਣੀ ਆਪਾਂ ਪੱਟ ਕੇ ਸਾਰੀ ਹੋਈ। ਠੀਕ ਹੈ, ਪੱਟੀ ਪੱਟਣੀ, ਉੱਪਰ ਕੱਪੜਾ ਫਾਲਤੂ ਆ ਕਮੀਜ਼ ਕਨੀ ਉਹ ਲਾ ਦੇਣਾ ਆਪਾਂ ਨੇ ਗਲ ਦੇ ਵੱਲ। ਇਸੇ ਤਰ੍ਹਾਂ ਆਪਾਂ ਪਿਛਲਾ ਪੱਲਾ ਵੀ ਕਟਿੰਗ ਕਰ ਲੈਂਦੇ ਆ ਜੀ। ਪਿਛਲਾ ਪੱਲਾ ਕਿਵੇਂ ਕਟਿੰਗ ਕਰਨਾ ਜੀ ਆਪਾਂ ਨੇ, ਪਹਿਲਾਂ ਪਿਛਲੇ ਪੱਲੇ ਦਾ ਕੱਪੜਾ ਸਾਰਾ ਵਿਛਾ ਲੈਣਾ ਜੀ ਆਪਾਂ ਨੇ। ਇਹ ਪਿਛਲਾ ਪੱਲਾ ਮੈਂ ਫੋਲਡ ਕਰਕੇ ਰੱਖ ਲਿਆ ਜੀ। ਜਿਹੜਾ ਇਹਦਾ ਘੇਰਾ ਸੀਗਾ 21 ਇੰਚ ਤਿਆਰ ਸੀਗਾ, ਇੱਥੇ ਮੈਂ 4 ਇੰਚ ਵੱਧ ਲਿੱਤਾ ਕੱਪੜਾ ਜੀ, 25 ਇੰਚ ਕਟਿੰਗ ਕਰੀ ਹੈ ਜੀ ਮੈਂ ਇੱਥੇ। 25 ਥੋੜੇ ਫਾਲਤੂ ਹੀ ਕੱਪੜਾ ਸੀ, ਅੱਧਾ ਇੰਚ ਹੋਰ ਆ, 25.5 ਇੰਚ ਕਟਿੰਗ ਕਰੀ ਹੈ ਜੀ ਮੈਂ। ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਮੈਂ ਨਾ ਗੋਲਡਨ ਪਾਈਪਿੰਗ ਕੱਢਣੀ ਹੈ ਜੀ ਮੈਂ ਇਹ 'ਚ। ਇਹ ਪਾਈਪਿੰਗ ਨਾਲ ਸੂਟ, ਕੋਈ ਪਾਈਪਿੰਗ ਸੂਟ ਹੋਵੇ 4 4.5 ਇੰਚ ਕਟਿੰਗ ਵੱਧ ਕਰਨੀ ਹੈ ਜੀ। ਇਹ ਸਿੰਪਲ ਸੂਟ ਹੁੰਦੇ ਉਹਨਾਂ 3 ਇੰਚ ਵੱਧ ਕਰਨੀ ਹੈ ਜੀ, ਤੇ ਜਿਹੜੇ ਪਾਈਪਿੰਗ ਨਾਲ ਸੂਟ ਹੁੰਦੇ ਨੇ 4 ਇੰਚ ਵੱਧ ਕਰਨੀ ਹੈ ਕਟਿੰਗ ਆਪਾਂ ਨੇ। ਠੀਕ ਹੈ ਜੀ, ਹੁਣ ਆਪਾਂ ਇਹ ਲੰਬਾਈ ਪੂਰੀ ਨਾਪ ਲਾਂਗੇ ਪਿਛਲੇ ਪੱਲੇ ਦੀ। ਇਹਨਾਂ ਦੇ 42 ਇੰਚ ਤਿਆਰ ਸੀਗਾ ਕਮੀਜ਼, ਤਾਂ ਆਪਾਂ 3 ਇੰਚ ਫਾਲਤੂ ਲਵਾਂਗੇ ਜੀ। ਇੱਥੇ 45 ਇੰਚ ਕਟਿੰਗ ਕਰਾਂਗੇ ਪਿਛਲੇ ਪੱਲੇ ਦੀ। ਠੀਕ ਹੈ ਜੀ, ਕਿਉਂਕਿ ਮੂਹਰਲੇ ਪੱਲੇ ਪੱਟੀ ਆਉਣੀ ਹੈ ਜੀ, ਉਹ ਪੱਟੀ ਦੇ ਅਕੋਰਡਿੰਗ ਹੀ ਨਾਪਣਾ ਹੈ। ਠੀਕ ਹੈ, ਇੱਥੇ ਆਪਾਂ ਕਰ ਲਾਂਗੇ ਜੀ ਨਿਸ਼ਾਨ ਲਾ ਕਟਿੰਗ ਕਰ ਲਾਂਗੇ ਜੀ ਆਪਾਂ। ਪਿਛਲਾ ਪੱਲਾ ਵੀ ਲਾ ਲਾਂਗੇ ਜੀ ਆਪਾਂ।
ਠੀਕ ਹੈ ਜੀ। ਇਹਦੇ ਸੈਂਟਰ 'ਚ ਆਪਾਂ ਟੱਕ ਲਾ ਲਾਂਗੇ ਜੀ ਆਪਾਂ ਗਲ ਦੇ ਸੈਂਟਰ 'ਚ, ਠੀਕ ਹੈ। ਹੁਣ ਆਪਾਂ ਨੇ ਦੇਖਣਾ ਕਿਵੇਂ ਵੀ ਇਹ ਕੱਪੜੇ 'ਚ ਕਾਣ ਹੈਗੀ ਕਿ ਨਹੀਂ, ਤੁਸੀਂ ਇਹ ਧਿਆਨ ਨਾਲ ਦੇਖਿਓ ਮਾੜਾ ਜਿਹਾ। ਆਪਾਂ ਨੇ ਕੀ ਕਰਨਾ, ਜਿਹੜਾ ਪਿਛਲਾ ਪੱਲਾ ਹੇਠਲਾ ਪੱਲਾ ਹੋਊਗਾ ਘੇਰੇ ਵਾਲਾ, ਉਹ ਪੀਸ ਚੱਕ ਲੈਣਾ ਹੱਥ ਵਿੱਚ ਦੋਨਾਂ ਵਿੱਚ, ਠੀਕ ਹੈ ਜੀ। ਚੱਕ ਲਿਆ ਜੀ। ਆਪਾਂ ਨੇ ਕੱਪੜਾ ਐਂ ਝਟਕਣਾ ਆਪਾਂ ਨੇ ਕੱਪੜਾ, ਠੀਕ ਹੈ, ਐਦਾਂ ਕੱਪੜਾ ਝਟਕਣਾ ਹੈ ਤਾਂ ਕਿ ਜਿਹੜੀ ਇਹਦੀ ਕਾਣ ਨਿਕਲ ਸਕੇ ਸਾਰੀ ਉਹ, ਠੀਕ ਹੈ ਜੀ। ਆ ਦੇਖੋ, ਘੇਰੇ ਵਾਲੇ ਪਾਸੇ ਤੋਂ ਦੋਨੇ ਖੂੰਜੇ ਮਿਲਾ ਕੇ ਚੱਕ ਲੈਣੇ, ਹੱਥ 'ਚ ਚੱਕ ਲੈਣੇ ਜੀ ਆਪਾਂ ਨੇ। ਉਹ ਕੱਪੜਾ ਇੱਕ ਵਾਰੀ ਐਦਾਂ ਝਟਕ ਲੈਣਾ ਜੀ ਆਪਾਂ ਨੇ, ਠੀਕ ਹੈ ਜੀ, ਤਾਂ ਕਿ ਜਿਹੜੀ ਕਾਣ ਹੁੰਦੀ ਕਮੀਜ਼ ਚੋਂ ਨਿਕਲ ਸਕੇ। ਫਿਰ ਆਪਾਂ ਨੇ ਐਦਾਂ ਹੀ ਸਲੋਲੀ ਸਲੋਲੀ ਵਿਛਾ ਲੈਣਾ ਸਾਰੇ ਕੱਪੜਾ, ਠੀਕ ਹੈ ਜੀ। ਜੇ ਵਿੱਚ ਕਾਣ ਹੋ ਗਈ, ਥੋੜੀ ਬਹੁਤੀ ਕਾਣ ਹੋ ਗਈ ਤੇ ਕੱਪੜਾ ਇੱਧਰ ਇੱਕ ਇੱਧਰ ਨੂੰ ਜਾਊਗਾ ਜੀ, ਇੱਕ ਪਾਸੇ ਨੂੰ ਜਾਊਗਾ ਥੋੜਾ ਜਿਹਾ, ਠੀਕ ਹੈ ਜੀ। ਉਹ ਕਾਣ ਉਹ ਕੱਪੜੇ 'ਚ ਹੋ ਗਈ, ਬਸ ਇਹ ਕੱਪੜਾ ਮੇਰਾ ਬਿਲਕੁਲ ਸੈੱਟ ਹੈ ਜੀ, ਕੱਪੜਾ ਬਿਲਕੁਲ ਕਾਣ ਨਹੀਂ ਹੈ ਕਮੀਜ਼ ਵਿੱਚ, ਠੀਕ ਹੈ। ਜੇ ਆਪਾਂ ਝਟਕਣ ਨਾਲ ਥੋੜੀ ਜਿਹੀ ਕਾਣ ਆਉਂਦੀ ਹੈ ਤਾਂ ਉਹਦੀ ਕਟਿੰਗ ਕਰ ਦਿਓ ਜੀ। ਇੱਕ ਜਾਂ ਅੱਧੇ ਇੰਚ ਫਰਕ ਪੈ ਜਾਂਦਾ ਜੇ ਕਾਣ ਹੋਵੇ ਕਮੀਜ਼ 'ਚ, ਉਹ ਕੱਪੜਾ ਫਿਰ ਨਾਲ ਨਹੀਂ ਮਿਲਾਉਣਾ ਜੀ ਹੈਗਾ, ਇਹ ਐਦਾਂ ਆ ਜਾਂਦਾ ਹੈ ਜੀ। ਉਹ ਆਪਾਂ ਨੇ ਕਟਿੰਗ ਕਰ ਦੇਣਾ ਕੱਪੜਾ ਸਾਰਾ, ਕਿਉਂਕਿ ਕੱਪੜਾ ਕਾਣ ਵਿੱਚ ਹੁੰਦਾ ਹੈ ਜੀ, ਠੀਕ ਹੈ ਜੀ। ਸੋ ਇਹ ਕੱਪੜਾ ਬਿਲਕੁਲ ਸੈੱਟ ਹੈ ਜੀ। ਐਦਾਂ ਹੀ ਆਪਾਂ ਮੁਰਲਾ ਪੱਲਾ ਦੇਖ ਲੈਂਦੇ ਆ ਜੀ। ਆਪਾਂ ਇਹ ਦੋਨੇ ਕਮੀਜ਼ ਦੇ ਪੱਲੇ ਸੈੱਟ ਕਰਕੇ ਰੱਖ ਲਏ ਸੀਗੇ, ਠੀਕ ਹੈ, ਤੇ ਪ੍ਰੈਸ ਕਰ ਲਈ ਸੀ ਕਿਉਂਕਿ ਇਹ ਪੱਟੀ ਥੋੜੀ ਸਖਤ ਹੁੰਦੀ ਹੈ ਜੀ ਨਾ ਉੱਪਰਲੀ, ਇਹ ਪੱਟੀ ਲੱਗੀ ਨਾਲ ਥੋੜੀ ਅੱਛੀ ਤਰ੍ਹਾਂ ਪ੍ਰੈਸ ਕਰ ਲਈ ਸੀ। ਇੱਥੇ ਹੁਣ ਜਿਹੜੇ ਪੱਲੇ ਸੀਗੇ, ਇਹ ਤਾਂ ਹੁਣ ਪੱਲਾ ਪਿਛਲਾ ਪੂਰਾ ਪੱਲਾ ਹੀ 45 ਇੰਚ ਦਾ, 42 ਇੰਚ ਤਿਆਰ ਹੈ, 3 ਇੰਚ ਫਾਲਤੂ ਕੱਟਿਆ ਜੀ। ਜਿਹੜਾ ਇਹ ਵਾਲਾ ਇਹ ਪੱਟੀ ਕੱਟ ਕੇ ਲਾਉਣੀ ਹੈ, ਆਪਾਂ ਬਾਅਦ ਚ ਲਾਵਾਂਗੇ ਜੀ। ਜੀ ਆਪਾਂ ਮੋਢੇ ਦੀ ਕਾਟਾਂ ਪਾਉਣੇ ਆ ਜੀ ਆਪਾਂ, ਠੀਕ ਹੈ ਜੀ। ਇੱਕ ਵਾਰ ਫੇਰ ਫੀਟਿੰਗ ਦੇਖ ਲਓ ਜੀ। 20.5 ਛਾਤੀ ਹੈ ਜੀ, 18 ਇੰਚ ਕਮਰ ਹੈ, 21.5 ਹਿੱਪ ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ ਸਾਰਾ ਕੁਝ ਲਵਾਂਗੇ। ਤੀਰਾ 6.5 ਇੰਚ ਹੈ ਜੀ, ਠੀਕ ਹੈ ਜੀ। ਇਹਦੇ ਅਕੋਰਡਿੰਗ ਸਾਰਾ ਕੁਝ ਆਪਾਂ ਲਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਤੀਰਾ ਲਾਉਂਦੇ ਆ ਜੀ। ਇੱਥੇ ਤੀਰਾ 6.5 ਇੰਚ ਲੈਣਾ ਜੀ, 7 ਇੰਚ ਲਵਾਂਗੇ ਮੋਢੇ, ਠੀਕ ਹੈ ਜੀ। 6.5 ਤੀਰਾ ਲੱਤੇ ਜੀ, 7 ਇੰਚ ਲੱਤੇ ਜੀ ਹੇਠਾਂ ਨੂੰ ਮੋਢੇ ਲੱਤੇ ਜੀ। 20.5 ਫੀਟਿੰਗ ਸੀ ਇਹਨਾਂ ਦੀ, 10.25 ਇੰਚ ਲਵਾਂਗੇ ਜੀ ਫੀਟਿੰਗ ਨਿਸ਼ਾਨ। 7 ਇੰਚ ਆਪਾਂ ਹੇਠਾਂ ਲਾਵਾਂਗੇ ਕਮਰ ਤੱਕ ਦਾ। ਕਮਰ ਨਹੀਂ ਨਾਪਣੀ ਜੀ ਹੈਗੀ ਕਿਉਂਕਿ ਇਹਦੀ ਪਲੇਟਾਂ ਪੈਣੀਆਂ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਸਾਈਡ ਸਿਲਾਈ ਦਾ ਲੈ ਲਾਂਗੇ ਜੀ। 14.5 ਇੰਚ ਤਿਆਰ ਹੈ ਜੀ। 15 ਇੰਚ ਦੀ ਕਟਿੰਗ ਕਰਾਂਗੇ ਜੀ ਆਪਾਂ। 15 ਇੰਚ ਨਿਸ਼ਾਨ ਲਾਵਾਂਗੇ ਜੀ। ਇਹਨਾਂ ਦੀ ਹਿੱਪ ਹੈਗੀ ਹੈ 21.5 ਇੰਚ ਹੈ ਜੀ, 10.75, ਠੀਕ ਹੈ ਜੀ। 10.75 ਦਾ ਨਿਸ਼ਾਨ ਲਾ ਲਾਂਗੇ।
ਹੁਣ ਇੱਥੇ ਦੇਖੋ, ਜਿਹੜਾ ਇਹਨਾਂ ਦੇ ਇਹ ਵਾਲਾ ਦਾ ਨਾਪ ਹੈ ਜੀ ਪੇਟ ਦਾ, ਆਪਾਂ ਕਹਿੰਦੇ ਇੱਥੇ ਮਿਣਦੇ ਆਪਾਂ 3 ਇੰਚ ਫਾਲਤੂ, ਇਹਨਾਂ ਦਾ ਸੇਮ ਹੀ ਲੈਣਾ ਹੈ ਜੀ, ਕਿਉਂਕਿ ਇਹਨਾਂ ਬਿਲਕੁਲ ਭਾਰੀ ਨਹੀਂ ਹੈਗੇ ਬਹੁਤੇ ਇੰਨੇ। ਠੀਕ ਹੈ ਜੀ। ਇਹ ਸਿਲਾਈ ਐਦਾਂ ਹੀ ਲੱਗਣੀ ਹੈ ਜਿਵੇਂ ਫਿਟਿੰਗ ਦੇ ਅਕੋਰਡਿੰਗ, ਜਿੰਨੀ ਆਪਣੀ ਕਮਰ ਹੋਊਗੀ, ਕਮਰ ਤੋਂ ਲੈ ਕੇ ਹਿੱਪ ਤੱਕ ਐਵੇਂ ਹੀ ਸਿਲਾਈ ਲੱਗਣੀ ਹੈ ਜੀ ਇਹਨਾਂ ਦੀ। ਠੀਕ ਹੈ ਜੀ। ਇੱਥੇ ਆਪਾਂ ਫਰਕ ਦੇ ਦਾਂਗੇ ਜੀ ਆਪਾਂ ਥੋੜਾ ਜਿਹਾ ਫਿਟਿੰਗ ਦੇ ਹੇਠਾਂ 3 ਇੰਚ ਤੇ ਅੱਧੇ ਇੰਚ ਦਾ ਫਰਕ ਦੇ ਦਾਂਗੇ ਜੀ। ਇੱਥੇ 20.5 ਸੀਗਾ, 21 ਇੰਚ ਇੱਥੇ ਲਾ ਲਾਂਗੇ ਨਿਸ਼ਾਨ। ਨਿਸ਼ਾਨ ਇੱਥੇ ਹੀ ਆਉਂਦਾ ਸੇਮ ਨੇ, ਇੱਥੇ ਹੀ ਆਉਂਦਾ ਨਿਸ਼ਾਨ, ਇਹ ਇਦਾਂ ਹੋ ਜਾਊਗਾ ਜੀ ਫਿਰ। ਠੀਕ ਹੈ ਜੀ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ ਜੀ। ਪਲੇਟਾਂ ਦੇ 12 ਇੰਚ ਤੇ ਤਿਆਰ ਹੈ ਜੀ, ਆਪਾਂ 12.5 ਇੰਚ ਲਵਾਂਗੇ। 3.5 ਦਾ ਉਹੀ ਗੈਪ ਪਾ ਲਾਂਗੇ ਜੀ ਆਪਾਂ। ਜਿਹੜਾ ਤਿਰਛੀਆਂ ਪਲੇਟਾਂ ਦਾ ਗੈਪ ਪਾਉਣਾ ਜੀ, ਹਰੇਕ ਦੀ ਫਿਟਿੰਗ ਦੇ ਅਕੋਰਡਿੰਗ ਹੀ ਪਾਉਣਾ ਹੈ। ਜੇ ਘੱਟ ਫਿਟਿੰਗ ਵਾਲੇ ਸੂਟ ਬਣਾ ਰਹੇ ਹਾਂ ਆਪਾਂ, ਜਿਵੇਂ 17 14.5 ਇੰਚ ਫਿਟਿੰਗ ਹੈ, ਉਹਦਾ 3 ਇੰਚ ਦਾ ਗੈਪ ਪਾਉਣਾ ਜੀ ਇੱਥੇ। ਜਿਹੜੇ ਵੱਧ ਬਣਾ ਰਹੇ ਆ ਉਹ 3.5 ਦਾ ਪਾਉਣਾ ਹੈ ਜੀ। ਤੇ ਜਿਹਨਾਂ ਜ਼ਿਆਦਾ ਹੀ ਚੌੜਾਈ ਹੈ, ਜਿਵੇਂ 27 26 27 ਹੁੰਦਾ ਜੀ, ਉਹਨਾਂ ਦਾ ਇੱਥੇ 4 ਇੰਚ ਦਾ ਗੈਪ ਪੈਂਦਾ ਹੈ ਜੀ। ਹਰੇਕ ਦੀ ਫਿਟਿੰਗ ਅਕੋਰਡਿੰਗ ਹੀ ਆਪਾਂ ਨੇ ਇੱਥੇ ਵਧਾਉਣੀ ਹੈ ਜੀ। ਠੀਕ ਹੈ ਜੀ। ਇੱਥੇ ਆਪਾਂ 2 ਇੰਚ ਦਾ ਗੈਪ ਦੇ ਦਾਂਗੇ ਪਲੇਟਾਂ ਤਿਰਛੀਆਂ 'ਚ। ਇੱਕ ਪਲੇਟਾਂ ਸਾਹਮਣੇ ਹੀ ਪੈ ਜਾਣੀ ਜੀ ਆਪਾਂ ਇਹਦੇ ਜੀ। ਠੀਕ ਹੈ ਜੀ। ਇਹ ਸਿੱਧੀਆਂ ਪਲੇਟਾਂ ਹੈਗੀਆਂ ਜੀ। ਇੱਕ ਪਲੇਟ ਤਿਰਛੀ ਦੇ ਸੈਂਟਰ 'ਚ ਪੈਣੀ ਹੈ ਜੀ, ਉਹ ਵੀ 2 ਇੰਚ ਦੇ ਗੈਪ ਨਾਲ ਪੈਣੀ ਹੈ ਜੀ। ਬਸ ਇਹ ਧਿਆਨ ਰੱਖਣਾ ਵੀ ਮੋਢੇ ਸਹੀ ਇੱਧਰ ਪਲੇਟ ਨਹੀਂ ਆਉਣੀ ਚਾਹੀਦੀ, ਤਿਰਛੀ ਪਲੇਟ ਇਸ ਸਾਈਡ ਆਉਣੀ ਚਾਹੀਦੀ ਹੈ ਜੀ। ਠੀਕ ਹੈ। ਸਭ ਤੋਂ ਪਹਿਲਾਂ ਕਾਟ ਪਾਵਾਂਗੇ ਮੋਢੇ ਦੀ, 2.5 ਇੰਚ ਪਰ ਕਾਟ ਪਾ ਦਾਂਗੇ। ਇਹ ਜਿਹੜੀ ਕਾਟ ਪੈਂਦੀ ਮੋਢੇ ਦੀ, ਇਹ ਵੀ ਫਿਟਿੰਗ ਦੇ ਅਕੋਰਡਿੰਗ ਹੀ ਪੈਂਦੀ ਆ, ਕਿਸੇ ਦੀ ਘੱਟ ਕਿਸੇ ਦੀ ਵੱਧ। ਜੇ ਵੱਧ ਫਿਟਿੰਗ ਹੋਊਗੀ ਤੇ ਜ਼ਿਆਦਾ ਪੈਂਦੀ ਹੈ ਜੀ, ਜੇ ਘੱਟ ਫਿਟਿੰਗ ਹੋਊਗੀ ਤਾਂ ਥੋੜੀ ਘੱਟ ਪੈਂਦੀ ਹੈ ਜੀ। ਇਹ 2.5 ਇੰਚ ਦੇ ਹਿਸਾਬ ਨਾਲ ਹੀ ਪਾਉਣੀ ਹੈ ਜੀ। ਹੁਣ ਇੱਥੇ ਕਈ ਵਾਰੀ ਆਪਾਂ ਫਰੰਟ ਨਹੀਂ ਮਿਣਦੇ, ਅੱਧੇ ਲੋਕ ਫਰੰਟ ਨਹੀਂ ਮਿਣਦੇ। ਫਰੰਟ ਕਿਹਨੂੰ ਕਹਿੰਦੇ ਆ ਜੀ? ਆਪਣੇ ਗਲ ਦੇ ਹੇਠਾਂ ਤੇ। ਠੀਕ ਹੈ। ਆਪਾਂ ਨੇ ਕੀ ਕਰਨਾ, ਜਿੱਕਣ ਆਪਾਂ ਇਹ ਕਾਟ ਪਾਈ ਆ, ਆਪਾਂ 2.5 ਇੰਚ ਦੀ ਕਾਟ ਪਾ ਲਈ ਮੰਨ ਲਓ। ਠੀਕ ਹੈ ਜੀ। 2.5 ਇੰਚ ਦੀ ਮੋਢੇ ਦੀ ਕਾਟ ਪਾ ਲਈ, ਇਹਦਾ ਹਾਫ ਕਰ ਲੈਣਾ 2.5 ਦਾ ਆਪਣਾ। ਠੀਕ ਹੈ ਜੀ। ਹਾਫ ਕਰਕੇ ਆਪਾਂ ਨੇ ਕਾਟ ਪਾ ਲੈਣੀ ਜੀ, ਤਾਂ ਵੀ ਸੈੱਟ ਆਊਗੀ ਕਾਟ ਆਪਣੀ। ਫਰੰਟ ਦੀ ਕਾਟ ਜਿੰਨੀ ਆਪਾਂ ਮੋਢੇ ਸਾਰੇ ਚਾਰੇ ਪੱਲਿਆਂ ਦੀ ਕਾਟ ਪਾਉਣੀ ਹੈ ਜੀ, ਉਸ ਕਾਟ ਦਾ ਹਾਫ ਅੱਧਾ ਕਰ ਲਓ ਜੀ, ਅੱਧਾ ਕਰਕੇ ਕਾਟ ਪਾ ਲਓ ਜੀ, ਬਿਲਕੁਲ ਸੈੱਟ ਆਊਗੀ, ਉਹ ਵੀ ਸੈੱਟ ਬਿਲਕੁਲ ਸੈੱਟ ਆਊਗੀ ਜੀ। ਠੀਕ ਹੈ ਜੀ। ਤੁਸੀਂ ਇੱਦਾਂ ਵੀ ਕਾਟ ਪਾ ਸਕਦੇ ਹੋ। ਸਿਲਾਈ ਦੇ ਬਹੁਤ ਤਰੀਕੇ ਕਟਿੰਗ ਕਰਨ ਦੇ। ਇੱਥੇ ਵੀ 3.5 ਇੰਚ ਨਾਪ ਲਾਂਗੇ ਜੀ, ਸਿੱਧੀ ਪਲੇਟ ਹੋ ਜੂਗੀ ਆਪਣੀ। ਹੁਣ ਆਪਾਂ ਇੱਥੇ ਵੀ ਤਿਰਛੀ ਪਲੇਟ ਦਾ ਨਾਪ ਲਾ ਲਾਂਗੇ ਜੀ।
ਕਈ ਵਾਰੀ ਇੱਥੇ ਤਾਂ 2.5 ਇੰਚ ਹੀ ਆਉਂਦਾ ਏ, 2.5 ਇੰਚ ਹੇਠਾਂ, 2.5 ਇੰਚ ਦੇ ਅਕੋਰਡਿੰਗ 2 ਇੰਚ ਦੀ ਕਾਟ ਨਹੀਂ ਪਾਉਣੀ ਹੈਗੀ। ਪਿਛਲੇ ਪੱਲੇ ਮੋਢੇ ਟਾਈਟ ਖਿੱਚ ਪੈਣ ਲੱਗ ਜਾਂਦੀ, ਟਾਈਟ ਹੋ ਜਾਂਦੇ ਆ ਜੀ। ਮੈਂ ਕਮੀਜ਼ ਦਿਖਾ ਰਹੀ ਹਾਂ ਜੀ ਮੈਂ। ਕਈ ਵਾਰ ਕੀ ਹੁੰਦਾ ਹੈ ਜੀ ਨਾ, ਜਿਹੜੇ ਮੋਢੇ ਵੀ ਆਪਾਂ ਕਮੀਜ਼ ਪਾਉਂਦੇ ਆ ਜੀ ਨਾ, ਤੇ ਇੱਥੇ ਨਾ ਇਕੱਠੇ ਕੱਪੜਾ ਹੋ ਜਾਂਦਾ ਸਾਰਾ, ਖਿੱਚੀ ਪੈ ਜਾਂਦੀ, ਇਕੱਠਾ ਜਿਹਾ ਕੱਪੜਾ ਹੋ ਜਾਂਦਾ ਜ਼ਿਆਦਾ ਹੀ। ਕੱਪੜੇ ਕਈ ਵਲ ਪਏ ਨੇ, ਕਈ ਵਾਰੀ ਕੱਛਾਂ ਦੇ ਹੇਠਾਂ ਵਲ ਪੈਣ ਲੱਗ ਜਾਂਦੇ। ਕਿਉਂ ਪਏ ਨੇ? ਇੱਕ ਤਾਂ ਆਪਣਾ ਮੋਢੇ ਜ਼ਿਆਦਾ ਹੁੰਦੇ ਆ ਜੀ, ਠੀਕ ਹੈ, ਫੀਟਿੰਗ ਦੇ ਅਕੋਰਡਿੰਗ ਮੋਢੇ ਜ਼ਿਆਦਾ ਰੱਖੇ ਹੁੰਦੇ ਆ ਜੀ, ਠੀਕ ਹੈ। ਤੇ ਦੂਜਾ ਜਿਹੜੀ ਇਹ ਵਾਲੀ ਪਲੇਟ ਹੈ ਨਾ, ਹਮੇਸ਼ਾ ਹੀ ਥੋੜੀ ਵੱਧ ਦੱਬਿਆ ਕਰੋ, ਕੱਪੜਾ ਜ਼ਿਆਦਾ ਚੱਕਿਆ ਕਰੋ ਪਲੇਟ ਵਿੱਚ। ਆਏ ਵਾਲਾ ਤਿਰਛੀ ਪਲੇਟ ਜਿਹੜੀ ਮੋਢਿਆਂ ਦੀ ਪਲੇਟ ਪੈਂਦੀ ਹੈ ਨਾ, ਇਹ ਕੱਪੜਾ ਅੱਧਾ ਇੰਚ ਦੇ ਅਕੋਰਡਿੰਗ ਚੱਕਿਆ ਕਰੋ ਤਾਂ ਕਿ ਕੱਪੜੇ ਤੇ ਖਿੱਚ ਨਾ ਪਵੇ ਜੀ, ਠੀਕ ਹੈ ਜੀ। ਤੇ ਦੂਜਾ ਮੋਢੇ ਬਿਲਕੁਲ ਹੀ ਮਿਣਕੇ ਹੀ ਚੱਕਰਨੇ ਆ ਜੀ ਆਪਾਂ ਨੇ ਵੀ ਕਿੰਨੇ ਫੀਟਿੰਗ ਕਿੰਨੇ ਅਕੋਰਡਿੰਗ ਹੈ। ਇਹ ਸਾਡੀ ਜਿਹੜੀ ਇਹ ਸੂਟ ਕਮੀਜ਼ ਸਿਲਾਈ ਕੀਤਾ ਹੋਇਆ, ਇਹ 19.5 ਇੰਚ ਦੀ ਫਿਟਿੰਗ ਦੇ ਹਿਸਾਬ ਨਾਲ ਕਰਿਆ ਹੋਇਆ ਹੈ ਜੀ। ਇਹਦੇ ਮੋਢੇ 9.5 ਦੇ 9 ਇੰਚ ਹੀ ਤਿਆਰ ਨੇ ਜੀ, ਇਹਦੇ ਵੱਧ ਨਹੀਂ ਰੱਖਣੇ ਜੀ ਹੈਗੇ। ਆਪਾਂ ਜੀ ਹੁਣ ਕਟਿੰਗ ਕਰ ਲੈਣੇ ਆ ਜੀ ਮੋਢਿਆਂ ਦੀ, ਠੀਕ ਹੈ ਜੀ। ਮੋਢੇ ਕਟਿੰਗ ਕਰਨ ਦੇ ਨਾਲ ਵੀ ਬਹੁਤ ਜ਼ਿਆਦਾ ਫਰਕ ਪੈਂਦਾ। ਜੇ ਆਪਾਂ ਥੋੜੇ ਵੱਧ ਕੱਟ ਹੋ ਜਾਣ ਤਾਂ ਫਿਟਿੰਗ ਆਪਣੀ ਨਹੀਂ ਵਧੀਆ ਆਉਂਦੀ ਹੈਗੀ ਜੀ। ਬਿਲਕੁਲ ਢਿੱਲੇ ਮੋਢੇ ਨਹੀਂ ਹੋਣੇ ਚਾਹੀਦੇ, ਠੀਕ ਹੈ ਜੀ। ਇੱਕ ਮੈਂ ਗੱਲ ਹੋਰ ਸ਼ੇਅਰ ਕਰਨਾ ਚਾਹੁੰਦੀ ਹਾਂ। ਕਈ ਵਾਰ ਕੀ ਹੁੰਦਾ ਏ, ਆਪਣੀ ਹੁਣ ਇਹਨਾਂ ਦੀ ਜਿਹੜੀ ਹਿੱਪ ਸੀਗੀ 21.5 ਸੀਗੀ, ਤਾਂ ਇਹਨਾਂ ਘੇਰਾ ਵੀ 21.5 ਹੀ ਹੋਣਾ ਹੈ ਜੀ, ਠੀਕ ਹੈ ਜੀ। ਜੇ ਹਿੱਪ 21.5 ਹੈ ਤਾਂ ਘੇਰਾ ਵੀ ਇਹਦਾ 21 ਹੋਊਗਾ। ਕਈ ਵਾਰ ਕੀ ਹੁੰਦਾ, ਆਪਾਂ ਇੱਕ ਕਮੈਂਟ ਆਇਆ ਸੀਗਾ ਵੀ ਜਿੱਥੋਂ ਅਸੀਂ ਹਿੱਪ ਜ਼ਿਆਦਾ ਰੱਖਦੇ ਹਾਂ ਤਾਂ ਘੇਰਾ ਘੱਟ ਕਿਉਂ ਰੱਖਦੇ ਹਾਂ? ਉਹ ਵੀ ਕਾਰਨ ਹੈ ਜੀ। ਜਿਨ੍ਹਾਂ ਸੂਟਾਂ ਦੀ ਹਿੱਪ ਹੁਣ 25, 26, 27 ਇੰਚ ਹੁੰਦੀ ਹੈ ਜੀ, ਜੇ ਆਪਾਂ ਘੇਰਾ ਵੀ ਉਨਾ ਹੀ ਰੱਖ ਦਈਏ ਜੀ, ਤਾਂ ਜਿਹੜਾ ਇਹ ਸਲਵਾਰ ਪਾਈ ਹੁੰਦੀ ਉਹ ਦਿਸਦੀ ਨਹੀਂ ਹੈਗੀ। ਫੀਟਿੰਗ ਦੇ ਵਿੱਚ ਘੇਰਾ ਹੀ ਘੇਰਾ ਹੀ ਨਜ਼ਰ ਆਉਂਦਾ ਏ, ਉਹ ਕਮੀਜ਼ ਦੀ ਫੀਟਿੰਗ ਨਜ਼ਰ ਨਹੀਂ ਆਉਂਦੀ ਹੈਗੀ। ਤਾਂ ਐਂ ਲੱਗਦਾ ਵੀ ਕਿੰਨਾ ਖੁੱਲਾ ਆਪਾਂ ਨੇ ਸੂਟ ਪਾਇਆ ਹੋਇਆ ਏ, ਚਾਹੇ ਫੀਟਿੰਗ ਉੱਪਰ ਜਿੰਨੀ ਮਰਜ਼ੀ ਦਿੱਤੀ ਹੋਵੇ। ਜਿਨ੍ਹਾਂ ਸੂਟਾਂ ਦੀ ਹਿੱਪ ਵੱਧ ਹੈ ਜੀ 25, 26, 27 ਇੰਚ, ਉਹਨਾਂ ਦਾ ਘੇਰਾ 1 ਜਾਂ 1.5 ਇੰਚ ਘੱਟ ਰੱਖਣਾ ਪੈਂਦਾ ਹੀ ਪੈਂਦਾ ਹੈ ਜੀ। ਤੁਸੀਂ ਕਰਕੇ ਦੇਖ ਲਿਓ। ਜੇ ਆਪਾਂ ਵੱਧ ਰੱਖੂਗੇ, ਸੇਮ ਘੇਰਾ ਰੱਖੂਗੇ, ਜਿਵੇਂ 26 ਇੰਚ ਆਪਣੀ ਹਿੱਪ ਹੈ, 26 ਇੰਚ ਹੀ ਘੇਰਾ ਰੱਖਦੇ ਆ, ਤਾਂ ਉੱਥੇ ਘੇਰਾ ਹੀ ਨਜ਼ਰ ਆਊਗਾ, ਸੂਟ ਪਾਇਆ ਹੋਇਆ ਨਜ਼ਰ ਨਹੀਂ ਆਉਂਦਾ। ਘੇਰਾ ਬਹੁਤ ਜ਼ਿਆਦਾ ਖੁੱਲਾ ਲੱਗਦਾ ਜੀ ਪਾਇਆ ਹੋਇਆ, ਬਿਲਕੁਲ ਫੀਟਿੰਗ ਨਜ਼ਰ ਨਹੀਂ ਆਉਂਦੀ ਪਾਈ ਹੋਈ। ਐਸ ਕਰਕੇ ਸਾਨੂੰ ਜਿਹੜੇ ਵੱਡੇ ਸੂਟ ਹੁੰਦੇ ਆ, ਉਹਨਾਂ ਦਾ ਘੇਰਾ ਘੱਟ ਰੱਖਣਾ ਪੈਂਦਾ ਹੈ ਜੀ, ਠੀਕ ਹੈ ਜੀ। ਹੋਰ ਕੋਈ ਕਾਰਨ ਹੈ ਨਹੀਂ ਵੀ ਘੱਟ ਘੱਟ ਕਿਉਂ ਰੱਖਦੇ ਆ ਜੀ।
ਹੁਣ ਜਿਹੜੇ ਘੱਟ suit ਹੁੰਦੇ ਜੀ, 18 ਇੰਚ 19 ਇੰਚ, ਉਹ ਤਾਂ ਸੇਮ ਹੀ ਰੱਖਣਾ। 18 ਇੰਚ 19 ਇੰਚ ਬਹੁਤ ਘੱਟ ਘੇਰ ਹੁੰਦਾ ਹੈ ਜੀ, ਉਹਨਾਂ ਦਾ ਸੇਮ ਘੇਰ ਰੱਖਣਾ ਪੈਂਦਾ, ਹਿੱਪ ਘੱਟ ਹੁੰਦੀ ਹੈ ਜੀ। ਜਿਨ੍ਹਾਂ ਦੇ ਵੱਧ ਹੁੰਦੇ ਜਾਂ ਅਗਲਾ ਕਹਿੰਦਾ ਜੀ ਸਾਡਾ ਘੇਰ ਘੱਟ ਰੱਖਿਓ ਜੀ, ਹਿੱਪ ਸਾਡੀ ਵੱਧ ਘੱਟ ਰੱਖਿਓ, ਤਾਂ ਸਾਨੂੰ ਰੱਖਣਾ ਪੈਂਦਾ ਹੈ ਜੀ। ਹੋਰ ਕੁਛ ਨਹੀਂ ਇਸ ਗੱਲ ਵਿੱਚ ਹੈਗੀ। ਇਸੇ ਤਰ੍ਹਾਂ ਆਪਾਂ ਜੀ ਮੋਢੇ ਦੀ ਕਾਟ ਵੀ ਪਾ ਲਵਾਂਗੇ ਅੱਧੇ ਇੰਚ ਦੀ। 2.5 ਇੰਚ ਗਲਾ ਰੱਖ ਕੇ ਜੀ ਆਪਣਾ ਜਿੰਨਾ ਤਿਆਰ ਹੋਊਗਾ ਜੀ, ਉਹਦੇ ਅੱਗੇ ਆਪਾਂ ਅੱਧੇ ਇੰਚ ਦੀ ਕਾਟ ਪਾ ਲਾਂਗੇ ਜੀ। ਠੀਕ ਹੈ ਜੀ। ਗਲ ਦੀ ਚੌੜਾਈ 2.5 ਇੰਚ ਹੈ, ਬਾਕੀ ਇਸੇ ਆਪਾਂ ਕਾਟ ਪਾ ਦਾਂਗੇ ਜੀ। ਇਸ ਤਰ੍ਹਾਂ ਫਰੰਟ ਦੀ ਕਾਟ ਪਾ ਲਾਂਗੇ ਜੀ। ਇਹ ਮੋਢੇ ਦੀ ਕਾਟ ਪਾਉਣ ਵਾਸਤੇ 2.5 ਇੰਚ ਲਿੱਤਾ ਸੀਗਾ, ਉਹਦਾ ਹਾਫ ਕਰ ਲਿਆ ਜੀ। ਜੇ ਤੁਸੀਂ ਫਰੰਟ ਨਹੀਂ ਮਿਣਦੇ ਤਾਂ ਉਸ ਕਾਟ ਦਾ ਜਿਹੜੇ ਚਾਰੇ ਪੱਲਿਆਂ ਦੇ ਕਾਟ ਪਾਈ ਉਹਦਾ ਹਾਫ ਕਰ ਲਓ ਜੀ। ਇਸ ਨਾਲ ਵੀ ਵਧੀਆ ਫਿਟਿੰਗ ਆਉਂਦੀ ਹੈ ਜੀ। ਪਰ ਫਰੰਟ ਨਾਪਣ ਦੀ ਲੋੜ ਨਹੀਂ ਹੈਗੀ ਜੀ। ਥੋੜਾ ਹੇਠਾਂ ਕੱਟ ਲਓ ਤੇ ਟੱਕ ਦੇ ਨਿਸ਼ਾਨ ਲਾ ਲੈਂਦੇ ਆਪਾਂ ਜੀ, ਠੀਕ ਹੈ। ਇਹਦਾ ਸਾਨੂੰ 13 ਇੰਚ 13.5 ਇੰਚ ਸਾਨੂੰ ਫਰੰਟ ਚਾਹੀਦਾ ਹੈ। ਦੇਖੋ ਕਿੰਨਾ ਬਣਦਾ ਆਪਣਾ, 14 ਇੰਚ ਬਣਦਾ ਹੈ। ਹਾਫ ਹਾਫ ਆਪਣਾ ਬਾਹਾਂ ਚ ਆ ਜਾਣਾ ਜੀ, ਬਾਹਾਂ ਜੜਨੀ ਆਪਣੇ ਮੋਢੇ ਆ ਜਾਣੀ, ਠੀਕ ਹੈ ਜੀ। ਇਹ ਬਹੁਤ ਹੀ ਬਿਲਕੁਲ ਸਹੀ ਹੈ ਸਾਡਾ ਹੈ ਨਾ। ਆਪਾਂ ਇਹ ਪਲੇਟਾਂ ਦੇ ਨਿਸ਼ਾਨ ਲਾ ਲਾਂਗੇ ਜੀ ਹੇਠਲੇ ਕੱਪੜੇ ਤੇ। ਆਪਾਂ ਨੇ ਕੀ ਕਰਨਾ, ਇੱਕ ਸੂਈ ਲੈ ਕੇ ਨਾ ਸੂਈ ਵਿੱਚ ਲਾ ਲੈਣੀ ਜੀ ਪੁਆਇੰਟ ਦੇ, ਪਲੇਟਾਂ ਦੇ ਪੁਆਇੰਟ ਦੇ, ਪਲੇਟਾਂ ਦੇ ਪੁਆਇੰਟ ਦੇ ਵਿੱਚ ਲਾਈ ਸੂਈ ਆ ਦੇਖੋ। ਤੇ ਇੱਥੇ ਆਪਾਂ ਨਿਸ਼ਾਨੀ ਲਾ ਲਾਂਗੇ ਜੀ ਇੱਕ ਪਲੇਟਾਂ ਦੀ, ਇਸ ਤੇ ਤਿਰਛੀਆਂ ਪਲੇਟਾਂ ਦੀ ਲਾ ਲਾਂਗੇ ਜੀ ਆਪਾਂ। ਸਾਰੀਆਂ ਪਲੇਟਾਂ ਦੇ ਇੱਧਰ ਨਿਸ਼ਾਨੀ ਲਾ ਲਾਂਗੇ ਜੀ ਆਪਾਂ। ਠੀਕ ਹੈ, ਪੁਆਇੰਟਾਂ ਤੇ ਨਿਸ਼ਾਨ ਲਾ ਲਾਂਗੇ ਜੀ। ਇਸੇ ਤਰ੍ਹਾਂ ਹੀ ਨਿਸ਼ਾਨ ਲਾ ਲਾਂਗੇ ਸਾਰੇ ਨਿਸ਼ਾਨ। ਇਹ ਪਿਛਲਾ ਪੱਲਾ ਹੋ ਗਿਆ, ਇਹ ਮੂਹਰਲਾ ਹੋ ਗਿਆ ਜੀ। ਤੁਸੀਂ ਇਸ ਤਰ੍ਹਾਂ ਫਿਟਿੰਗ ਕਰਿਆ ਕਰੋ, ਬਹੁਤ ਹੀ ਵਧੀਆ ਫਿਟਿੰਗ ਆਉਂਦੀ ਹੈ ਜੀ ਕਮੀਜ਼ ਦੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਉਣਾ ਜੀ, ਤਾਂ ਕਿ ਜਦੋਂ ਵੀ ਅਸੀਂ ਆਪਣੀ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਧੰਨਵਾਦ ਜੀ।